ਜਨਮ ਦਿਨ ਮੌਕੇ ਟ੍ਰੈਫਿਕ ਪੁਲਿਸ ਅਮਰitsar ਦੇ ASI ਮਨਜੀਤ ਸਿੰਘ ਦੇ ਪਰਿਵਾਰ ਦੇ ਵੱਲੋਂ ਕੁਝ ਅਜਿਹਾ ਕੀਤਾ ਗਿਆ ਕਿ ਸਾਰਾ ਪਰਿਵਾਰ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ASI ਆਪਣੇ ਜਨਮ ਦਿਨ ਮੌਕੇ ਆਪਣੀ ਡਿਊਟੀ ਨਿਭਾ ਰਿਹਾ ਸੀ ਕਿ ਬੱਚੇ ਕੇਕ ਅਤੇ ਬਰਫੀ ਤੋਂ ਇਲਾਵਾ ਹੋਰ ਸਮਾਨ ਲੈ ਕੇ ਡਿਊਟੀ ਤੇ ਪਹੁੰਚ ਕੇ ਤੇ ਪਿਤਾ ਦਾ ਜਨਮ ਦਿਨ ਉਹਨਾਂ ਦੇ ਵੱਲੋਂ ਮਨਾਇਆ ਗਿਆ ਇਸ ਮੌਕੇ ਤੇ ASI ਮਨਜੀਤ ਸਿੰਘ ਕਾਫੀ ਖੁਸ਼ ਨਜ਼ਰ ਆਏ ਉਹਨਾਂ ਨੇ ਦੱਸਿਆ ਕਿ ਕਿਸੇ ਕਾਰਨ ਕਰਕੇ ਉਹਨਾਂ ਦੇ ਵੱਲੋਂ ਛੁੱਟੀ ਨਹੀਂ ਲਈ ਗਈ ਪਰ ਬੱਚੇ ਔਨ ਡਿਊਟੀ ਉਸੇ ਕੋਲ ਪਹੁੰਚੇ ਤੇ ਉਸ ਦਾ ਜਨਮ ਦਿਨ ਮਨਾਇਆ ਜੋ ਕਿ ਉਸ ਨੂੰ ਬਹੁਤ ਵਧੀਆ ਲੱਗਿਆ। ਸਭ ਤੋਂ ਸ਼ੁਭਲਮ ਐਸਐਮ ਅਮਨਦੀਪ ਸਿੰਘ ਜੋ ਟ੍ਰੈਫਿਕ ਡਿਊਟੀ ਕਰਦਾ ਕਸਟਮਜ਼ ਟਰੰਕ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰਛਲੇ ਤੁਸੀਂ ਡਿਊਟੀ ਦੇ ਤੇ ਤੁਹਾਡੇ ਉੱਥੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦੀਆਂ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਰਹਿਤਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵੇਂ ਕਰਕੇ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਨੂੰ ਮਹਾਰਾਸ਼ਟ੍ਰ ਪੁੱਛੀ ਸੀ ਮੰਗਲਵਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਜਾਇਆ ਵਿਜਾਣ ਵਾਸਤੇ ਦਿੱਲੀ ਜਾਣਾ ਸੀ ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਅੱਜ ਵਾਰ ਜਦੋਂ ਮੇਰਾ ਜਨਮ ਦਿਨ ਆ ਰਿਹਾ ਮੌਨ ਵਾਸਤੇ ਮੈਂ ਇਸ ਕਰਕੇ ਛੁੱਟੀ ਨਹੀਂ ਮੈਂ ਅੱਜ ਚਾਹੁੰਦਾ ਦਿੱਲੀ ਜਾਣਾ ਕੱਲ ਦਿੱਲੀ ਮੇਰਾ ਮਾਸ ਵਿਜਾ ਲੈ ਕੇ ਵਾਪਸ ਮੁੰਡੇ ਦਾ ਹੋਣਾ ਨਹੀਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਕਿਉਂਕਿ ਗ੍ਰਾਂਡ ਤੁਹਾਡੇ ਇੱਥੇ ਪੁੱਜਿਆ ਤੇ ਜਨਮ ਦਿਨ ਤੁਹਾਣਾ ਬਣਾ ਰਿਹਾ ਹੈ ਬੱਚੇ ਆ ਜਾਣਗੇ ਉਹਨਾਂ ਪ੍ਰੋਗਰਾਮ ਹੋਇਆ ਜੀ ਇੱਥੇ ਆਉਂਦਾ ਮੈਨੂੰ ਤੇ ਬਾਲੇ ਵੀ ਮੈਂ ਇਹ ਕਹਾਂ ਸ਼ਾਮੀ ਆਪਣੇ ਘਰ ਬੱਚੇ ਮੈਂ ਕਿ ਸ਼ਾਮ ਨੂੰ ਜਾ ਕੇ ਦੂਰੀ ਤੋਂ ਜਨਮ ਦਿਨ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨਜੀਤ ਸਿੰਘ ਜਿਹਦਾ ਵਿਆਹ ਆ ਜਨਮ ਦਾ ਉਹ ਉਹ ਜਿਸ ਕਾ ਕੇ ਆ ਗਿਆ ਭਈ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਤੇ ਮੈਨੂੰ ਕਿਹਾ ਵੀ ਡੈਡੀ ਕਿੱਥੇ ਹੋ ਮੈਂ ਮੈਂ ਚਾਹੂੰ ਜੋ ਉਹ ਗੱਡੀ ਜੇ ਆਗੇ 500 ਤੋਂ ਮੁੰਡੇ 1200 ਲੈ ਕੇ ਨਾਲ ਕੁੜੀ ਆ ਗਈ ਨਾਲ ਰਵਣ ਸਾਹਿਬ ਆ ਗਏ ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਜੀ ਬਹੁਤ ਮੈਂ ਜੀ 53ਵਾਂ ਖੜੂ ਹੋ ਗਿਆ ਜੀ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਜੂਰੀ ਤੇ ਵੀ ਔਰੇਜ ਦਾ ਪਰਿਵਾਰ ਆ ਕੇ ਤੁਹਾਡੇ ਅੱਗੇ ਤੁਹਾਨੂੰ ਬਣਾ ਰਿਹਾ ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਪਤਾ ਹੀ ਨਹੀਂ ਕਰਦਾ ਜਿੰਨਾ ਕਿ ਜੌਗ ਜਨਾ ਬਈਆ ਡਿਊਟੀ ਕਰਦਾ ਆਪਣੇ ਜੌਗ ਜ ਰਹਿ ਗਏ ਸਕੈਨਸ ਪੰਜਾਬ ਦੇ ਲਈ ਅੰਮ੍ਰਿਤਸਰ ਤੋਂ ਪੰਕਜ ਦੀ ਰਿਪੋਰਟ